ਬਾਈ ਜੀ, ਅੱਗੇ ਜਾ ਕੇ ਲੜ ਕੇ ਕੁੱਟ ਕੇ ਖੋਹ ਕੇ ਲੈ ਕੇ ਆਇਆ ਹਰਿਆਣਾ ਪੁਲਿਸ ਨੂੰ।
ਆਹ ਦੇਖੋ, ਇਹ ਇੱਕ ਬਾਪੂ ਆ, ਬਾਪੂ ਆ ਲੈ ਕੇ ਆਇਆ,
ਆ ਵੀ ਉਹਨਾਂ ਤੋਂ ਖੋਹ ਕੇ ਲਿਆਇਆ, ਕੁੱਟ ਕੇ ਥੱਲੇ ਪਾ ਕੇ। ਬੋਲੇ ਸੋ ਨਿਹਾਲ।
ਆ ਦੇਖੋ ਵੀ ਬਾਈ ਮਾਸਕ ਵੀ ਲੈ ਕੇ ਆਇਆ ਜੋ ਉਹਨਾਂ ਨੇ ਲਾਇਆ।
ਇਹ ਮਾਸਕ ਵੀ ਉਹਨਾਂ ਤੋਂ ਖੋਹ ਕੇ ਲਿਆਂਦਾ, ਠੀਕ ਹੈ ਨਾ?
ਵਾਹ ਜੀ ਵਾਹ।
ਮੇਰੇ ਵੀਰ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਆਪਦੇ ਭਰਾਵਾਂ ਨੂੰ, ਜੇ ਤੁਸੀਂ ਪੰਜਾਬ ਦੇ ਪੁੱਤ ਆ ਨਾ ਮੇਰੇ ਵੀਰ, ਇੱਕ ਮਿੰਟ ਬਾਪੂ ਜੀ, ਜੇ ਪੰਜਾਬ ਦੇ ਪੁੱਤ ਆ ਨਾ, ਆਪਾਂ ਆਪਦੇ ਬੱਚਿਆਂ ਦੀ ਖਾਤਰ ਆਏ ਆ। ਇੱਕ ਵਾਰੀ ਆਪਾਂ ਲੜ ਜਾਂਗੇ ਨਾ, ਇਹ ਤੋਂ ਬਾਅਦ ਆਪਣੇ ਬੱਚਿਆਂ ਨੂੰ ਲੜਨਾ ਨਾ ਪਵੇ। ਇੱਕ ਮੇਰੀ ਬੇਨਤੀ ਆ ਮੇਰੇ ਵੀਰ, ਚੁੱਪ ਕਰਕੇ ਅੱਗੇ ਵਧੋ, ਪਰ ਮੇਰੇ ਵੀਰ ਪਿੱਛੇ ਨਾ ਭੱਜੋ।
ਉਹ ਇੱਕ ਮਿੰਟ, ਮੈਂ ਤੁਹਾਡੇ ਨਾਲ ਗੱਲ ਕਰਦਾ, ਪਰ ਆਪਾਂ ਇੱਕ ਚੀਜ਼ਾਂ, ਆਪਾਂ ਦੋ ਚੀਜ਼ਾਂ ਦਿਖਾ ਦਈਏ।
ਆਪਣੇ ਗੁਰੂ ਸਾਹਿਬ ਪਿੱਛੇ ਨਹੀਂ ਭੱਜੇ ਸੀ। ਜੇ ਆਪਾਂ ਸ਼ੇਰਾਂ ਦੇ ਪੁੱਤ ਨਾ ਤੇ ਅੱਗੇ ਚੱਲੀਏ ਸ਼ੇਰ ਬਣ ਕੇ, ਕੋਈ ਚੱਕਰ ਨਹੀਂ। ਇਹ ਗੈਸਾਂ ਕੁਛ ਨਹੀਂ ਕਰਦੀਆਂ ਬਾਈ।
ਆਪਾਂ ਤਸਵੀਰਾਂ ਦਿਖਾ ਦਈਏ।
ਮੈਂ ਵੀ ਅੱਗੋਂ ਮੁੜ ਕੇ ਆਇਆ ਜਮਾ ਅੱਗੋਂ, ਜਿੱਥੇ ਆਪਣੀ ਉਹ ਟਰਾਲੀ ਘੇਰੀ ਖੜੇ ਆਓ।
ਆਹ ਦੇਖੀਏ, ਆਹ ਦੇਖੋ, ਤਿੰਨ ਚੀਜ਼ਾਂ ਇਸ ਵੇਲੇ ਹਰਿਆਣਾ ਦੀ ਪੁਲਿਸ ਤੋਂ ਪੰਜਾਬ ਕਿਸਾਨ ਨੇ ਜਿਹੜੇ ਖੋਹ ਕੇ ਲੈ ਕੇ ਆਏ ਨੇ। ਇਹ ਬਾਪੂ ਜੀ ਪਹਿਲਾਂ ਮੁਕਾਬਲਾ ਕਰਕੇ ਆਏ ਨੇ, ਇਹ ਲਾਠੀ ਲੈ ਕੇ ਆਏ ਨੇ। ਇਹ ਬਾਈ ਗਿਆ, ਤੁਸੀਂ ਦੇਖੋ, ਇਹ ਜਿਹੜਾ ਆਵਾਮ ਨੂੰ ਰੋਕਣ ਵਾਸਤੇ ਜਿਹੜੀ ਸ਼ੀਲਡ ਹੈ ਉਹ ਲੈ ਕੇ ਆਇਆ ਪੁਲਿਸ, ਤੁਸੀਂ ਉੱਤੇ ਦੇਖ ਸਕਦੇ ਹੋ।
ਕਦੇ ਵੀ ਬਾਈ ਜੀ ਪਿੱਛੇ ਨਾ ਹਟਾਂਗੇ, ਮਰ ਜਾਂਗੇ ਜਾਂ ਮਾਰ ਦਿਆਂਗੇ,
ਤੇ ਆਹ ਜਿਹੜਾ ਮਾਸਕ ਹੈ, ਕਿਉਂਕਿ ਪੁਲਿਸ ਦੇ ਕੋਲ ਮਾਸਕ ਨੇ, ਕਿਉਂਕਿ ਪੁਲਿਸ ਧੂਏ ਦੇ ਵਿੱਚ ਵੀ ਆ ਕੇ ਐਕਸ਼ਨ ਕਰ ਸਕਦੀ ਹੈ, ਤਾਂ ਉਹ ਮਾਸਕ ਹੈ।
ਕੁਛ ਨਹੀਂ ਹੁੰਦਾ ਯਾਰ। ਚਲੋ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਆ ਬਾਈ ਜੀ, ਮੇਰਾ ਪਿੰਡ ਹੈਗਾ ਝਾੜੀ ਵਾਲਾ ਤੇ ਮੈਂ ਫਰੀਦਕੋਟ ਜ਼ਿਲ੍ਹੇ ਦੇ ਰਹਿਣ ਵਾਲਾ ਹਾਂ।
ਕੀ ਨਾਂ ਕੀ ਹੈ ਬਾਈ, ਕਿੱਥੋਂ ਆਏ ਹੋ?
ਡੱਲੇਵਾਲ ਸਾਹਿਬ ਮੇਰੇ ਚਾਚਾ ਜੀ ਲੱਗਦੇ ਆ, ਮੈਂ ਡੱਲੇਵਾਲ ਸਾਹਿਬ ਦੇ ਗਵਾਂਢੀ ਪਿੰਡ ਦਾ ਹਾਂ। ਮੇਰੀ ਜ਼ਮੀਨ ਦੇ ਨਾਲ ਵੱਟ ਨਾਲ ਵੱਟ ਸਾਂਝੀ ਆ ਡੱਲੇਵਾਲ ਸਾਹਿਬ ਦੀ।
ਤੁਸੀਂ ਜਾ ਕੇ ਆਏ ਹੋ, ਕਿੰਨੀ ਕੁ ਪੁਲਿਸ ਹੈਗੀ ਆ?
ਹਾਂਜੀ, ਬਹੁਤ ਗੰਦਾ ਮਾਹੌਲ ਆ ਜੀ। ਅੱਗੇ ਉਹ ਆਪਣੇ ਤੇ ਹਰ ਹੱਥ ਕੰਡਾ ਅਪਣਾਉਣ ਨੂੰ ਫਿਰਦੇ ਆ। ਕੋਈ ਚੱਕਰ ਨਹੀਂ, ਡਰੋ ਮਤ, ਮਰਾਂਗੇ, ਲੜਾਂਗੇ, ਡਟਾਂਗੇ। ਦਿੱਲੀ ਪਹੁੰਚਣਾ, ਹਰ ਹਾਲਤ ਪਹੁੰਚਣਾ, ਸਾਨੂੰ ਭਾਵੇਂ ਆਪਦਾ ਆਪਣਾ ਆਪ ਕੁਰਬਾਨ ਕਰਕੇ ਜਾਣਾ ਪਵੇ। ਮੈਂ ਇਹ ਨਹੀਂ ਚਾਹੁੰਦਾ ਵੀਰ ਜੀ ਆਉਣ ਵਾਲੀਆਂ ਸਾਡੀਆਂ ਨਸਲਾਂ ਇਦਾਂ ਮਰਨ। ਅਸੀਂ ਮਰ ਜਾਂਗੇ, ਕੋਈ ਚੱਕਰ ਨਹੀਂ। ਇੱਥੇ ਜਿਹੜਾ ਮਰੂਗਾ ਨਾ ਬਾਈ ਜੀ, ਉਹ ਇਹ ਨਹੀਂ ਵੀ ਇੱਥੇ ਮਰ ਗਿਆ ਤੇ ਚਲੋ ਜੀ ਸੰਸਕਾਰ ਕਰਤਾ ਤੇ ਚਲੋ। ਬਾਈ ਜੀ, ਸ਼ਹੀਦਾਂ 'ਚ ਨਾਮ ਸਾਰੀ ਜ਼ਿੰਦਗੀ ਸ਼ਹੀਦਾਂ 'ਚ ਨਾਮ ਬੋਲੂਗਾ ਆਪਣਾ।
ਸ਼ਹੀਦ ਮੰਨੋਗੇ?
ਕੋਈ ਚੱਕਰ ਨਹੀਂ, ਮਰਨ ਲਈ ਤਿਆਰ ਆ। ਜੇ ਆਪਣੇ ਗੁਰੂ ਸਾਹਿਬ ਇੱਥੇ ਜਿਉਂਦੇ ਨੇ, ਨਹੀਂ ਉਹ ਵੀ ਗਏ ਨੇ ਨਾ, ਤੇ ਅੱਜ ਤੱਕ ਯਾਦ ਕਰਦੇ ਨੇ ਨਾ। ਅਸੀਂ ਮਰ ਜਾਂਗੇ ਤਾਂ ਫੇਰ ਕੀ ਹੋ ਜਾਊਗਾ ਯਾਰ? ਕੋਈ ਚੱਕਰ ਨਹੀਂ, ਮਰੋ, ਇੱਕ ਦਿਨ ਮਰਨਾ ਹੈ।
ਪਰ ਹੁਣ ਤੁਹਾਨੂੰ ਲੱਗਦਾ ਕਿ ਹੁਣ ਲੱਗਦਾ ਉਧਰੋਂ ਸਰਕਾਰ ਕਹਿੰਦੀ ਆ ਕਿ ਹੱਲ ਕੱਢ ਲੈਂਦੇ ਆ, ਗੱਲਬਾਤ ਕਰ ਲੈਂਦੇ ਆ, ਕੋਈ ਹੈਗਾ
ਬਾਈ ਜੀ, ਹੱਲ ਤਾਂ ਛਿੱਤਰ ਨਾਲ ਹੋਣਾ, ਕੋਈ ਹੱਲ ਨਹੀਂ ਹੋਣਾ।
ਨਹੀਂ? ਇਸ ਐਡੇ ਇਸ ਐਕਸ਼ਨ ਤੋਂ
ਸਰਕਾਰਾਂ ਦੇ ਲਾਰੇ ਸਵਾ ਸਾਲ ਬੈਠੇ ਆ, ਅੱਗੇ ਵੀ ਦਿੱਲੀ ਅੰਦੋਲਨ ਸਵਾ ਸਾਲ ਬੈਠੇ ਆ ਸੜਕਾਂ ਤੇ। ਜੇ ਹੱਲ ਕੱਢਣਾ ਹੁੰਦਾ ਤੇ ਉਹ ਪਹਿਲਾਂ ਵੀ ਕੱਢ ਸਕਦੇ ਸੀ। ਇਹ ਸਭ ਕੁੱਤੇ ਦੀਆਂ ਪੂਛਾਂ ਨੇ, ਸਰਕਾਰ ਸਭ ਮਿਲੀ ਭੁਗਤ ਹੈ। ਬਾਈ ਜੀ, ਸਾਨੂੰ ਹੱਕ ਡਾਂਗ ਨਾਲ ਲੈਣਾ ਪੈਣਾ। ਮੈਂ ਤੁਹਾਨੂੰ ਬੇਨਤੀ ਕਰਦਾ ਸਾਰੇ ਮੇਰੇ ਭਰਾਵਾਂ ਭੈਣਾਂ ਨੂੰ ਵੀ ਵੱਧ ਚੜ੍ਹ ਕੇ ਪੰਜਾਬ 'ਚੋਂ ਆਓ ਯਾਰ, ਹੋਰ ਆਓ ਇੱਧਰ ਨੂੰ, ਆਪਾਂ ਅੱਗੇ ਦਿੱਲੀ ਕੂਚ ਕਰੀਏ ਤੇ ਹੱਕ ਆਪਾਂ ਨੂੰ ਇਦਾਂ ਹੀ ਲੈਣੇ ਪੈਣੇ ਆ। ਸਰਕਾਰਾਂ ਸਾਨੂੰ ਇੱਕ ਉਹ ਕਹਿੰਦੇ ਹੁੰਦੇ ਆ ਨਾ ਵੀ ਮਿੱਟੀ ਤੋਂ ਗੋਂਗਲੂ ਝਾੜਦੀਆਂ ਤੇ ਲਾਰੇਬਾਜ਼ ਨੇ। ਅਸੀਂ ਬੜੇ ਲਾਰੇ ਝੱਲਦੇ ਆ, 70 ਸਾਲ ਹੋ ਗਏ ਸਾਨੂੰ ਇਹਨਾਂ ਦੀ ਗੁਲਾਮੀ ਕਰਦਿਆਂ ਨੂੰ, ਪਰ ਹੁਣ ਨਹੀਂ ਕਰਾਂਗੇ।
ਤਸਵੀਰਾਂ ਨੇ।
ਬੋਲੇ ਸੋ ਨਿਹਾਲ।
ਸੋ ਬਾਈ ਦਾ ਨਾਮ ਅੰਮ੍ਰਿਤਪਾਲ ਹੈ ਤੇ ਕਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਕਿ ਬਾਈ ਲੈ ਕੇ ਆਇਆ, ਪੱਟ ਕੇ ਲੈ ਕੇ ਆਇਆ, ਸ਼ੀਲਡ ਲੈ ਕੇ ਆਇਆ।